ਤੁਹਾਡੇ ਮਨ ਦੇ ਵਿੱਚ ਵੀ ਕਦੇ ਨਾ ਕਦੇ ਇਹ ਵਿਚਾਰ ਤਾਂ ਜ਼ਰੂਰ ਆਇਆ ਹੋਵੇਗਾ ਕਿ ਜਦੋਂ ਇਨਸਾਨ ਮਰ ਜਾਂਦਾ ਹੈ, ਮਰਨ ਤੋਂ ਬਾਅਦ ਉਸ ਦੇ ਨਾਲ ਕੀ ਹੁੰਦਾ ਹੈ? ਕੀ ਇਨਸਾਨ ਦੀ ਆਤਮਾ ਮਰਨ ਤੋਂ ਬਾਅਦ ਸੱਚਮੁੱਚ ਉਸ ਦੇ ਸਰੀਰ ਦੇ ਵਿੱਚੋਂ ਬਾਹਰ ਨਿਕਲ ਜਾਂਦੀ ਹੈ, ਜਾਂ ਫਿਰ ਮਰਿਆ ਹੋਇਆ ਇਨਸਾਨ ਕੀ ਸੱਚਮੁੱਚ ਹੀ ਮਰੇ ਹੋਏ ਲੋਕਾਂ ਦੇ ਨਾਲ ਗੱਲਾਂ ਕਰ ਸਕਦਾ ਹੈ? ਕੀ ਸੱਚਮੁੱਚ ਇਨਸਾਨ ਮਰਨ ਤੋਂ ਬਾਅਦ ਵੀ ਵਾਪਸ ਆ ਸਕਦਾ ਹੈ? ਮੌਤ ਦੇ ਕੀ ਗੁੰਝਲਦਾਰ ਭੇਦ ਨੇ? ਸਾਰਾ ਕੁਝ ਸਮਝਾਂਗੇ ਆਪਾਂ ਸਾਇੰਸ ਦੀ ਮਦਦ ਦੇ ਨਾਲ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਇਸ ਵੀਡੀਓ ਦੇ ਵਿੱਚ ਅੱਗੇ ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਸੱਚੀ ਘਟਨਾ ਦੱਸਦਾ ਹਾਂ ਯੂਪੀ ਦੇ ਇੱਕ ਮੁੰਡੇ ਦੀ। ਉਹ ਜ਼ਿਆਦਾ ਮੈਡੀਸਨ ਲੈ ਲੈਂਦਾ ਹੈ, ਉਸ ਦੀ ਵਜ੍ਹਾ ਦੇ ਕਾਰਨ ਉਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਉਣ ਦੇ ਲਈ ਇੱਕ ਐਂਬੂਲੈਂਸ ਘਰ ਦੇ ਵਿੱਚ ਬੁਲਾਈ ਜਾਂਦੀ ਹੈ। ਰਾਸਤੇ ਦੇ ਵਿੱਚ ਜਦੋਂ ਐਂਬੂਲੈਂਸ ਰਾਹੀਂ ਉਸ ਲੜਕੇ ਨੂੰ ਹਸਪੀਟਲ ਲਿਜਾਇਆ ਜਾ ਰਿਹਾ ਹੁੰਦਾ ਹੈ ਤਾਂ ਉਸ ਮੁੰਡੇ ਦਾ ਦਿਲ ਧੜਕਣਾ ਬੰਦ ਹੋ ਜਾਂਦਾ ਹੈ ਤੇ ਉਸ ਦੀ ਡੈਥ ਹੋ ਜਾਂਦੀ ਹੈ ਐਂਬੂਲੈਂਸ ਦੇ ਵਿੱਚ ਹੀ। ਐਂਬੂਲੈਂਸ ਦੇ ਵਿੱਚ ਬੈਠੇ ਹੋਏ ਡਾਕਟਰ ਵੀ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੇ ਨੇ ਕਿ ਇਹ ਇਨਸਾਨ ਹੁਣ ਮਰ ਚੁੱਕਿਆ ਹੈ, ਇਦਾਂ ਕਰਦੇ ਹਾਂ ਕਿ ਆਪਾਂ ਇਸ ਨੂੰ ਪਹਿਲਾਂ ਹਸਪੀਟਲ ਲੈ ਕੇ ਚੱਲਦੇ ਹਾਂ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੋਵੇਗੀ ਉਹ ਦੇਖਾਂਗੇ। ਪਰ ਅਗਲੇ ਹੀ 2 ਮਿੰਟਾਂ ਬਾਅਦ ਚਮਤਕਾਰ ਹੋ ਜਾਂਦਾ ਹੈ ਕਿ ਮਰ ਚੁੱਕੇ ਲੜਕੇ ਦਾ ਦਿਲ ਫਿਰ ਤੋਂ ਧੜਕਣਾ ਸ਼ੁਰੂ ਕਰ ਦਿੰਦਾ ਹੈ, ਯਾਨੀ ਕਿ ਉਹ ਜਿਉਂਦਾ ਹੋ ਜਾਂਦਾ ਹੈ। ਹੈਰਾਨ ਕਰਨ ਵਾਲੀ ਗੱਲ ਇਹ ਨਹੀਂ ਹੈ ਕਿ ਉਹ ਮੁੰਡਾ ਮਰ ਕੇ ਜਿਉਂਦਾ ਹੋ ਗਿਆ ਸੀ, ਪਰ ਮਰ ਕੇ ਜਿਉਂਦਾ ਹੋਣ ਤੋਂ ਬਾਅਦ ਉਸ ਨੇ ਜਿਹੜੀਆਂ ਜਿਹੜੀਆਂ ਗੱਲਾਂ ਦੱਸੀਆਂ ਉਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਉਹ ਮੁੰਡਾ ਡਾਕਟਰ ਨੂੰ ਦੱਸਦਾ ਹੈ ਕਿ ਜਿਵੇਂ ਹੀ ਤੁਸੀਂ ਮੈਨੂੰ ਐਂਬੂਲੈਂਸ ਦੇ ਵਿੱਚ ਡਿਕਲੇਅਰ ਕਰ ਦਿੱਤਾ ਸੀ ਕਿ ਇਹ ਮਰ ਗਿਆ ਹੈ, ਮੈਂ ਸਾਰੀਆਂ ਤੁਹਾਡੀਆਂ ਗੱਲਾਂ ਨੂੰ ਸੁਣ ਰਿਹਾ ਸੀ ਜਦੋਂ ਤੁਸੀਂ ਕਹਿ ਰਹੇ ਸੀ ਕਿ ਇਹ ਮਰ ਗਿਆ ਹੈ, ਚਲੋ ਹੁਣ ਆਪਾਂ ਹਸਪੀਟਲ ਚੱਲਦੇ ਹਾਂ, ਅੱਗੇ ਵਾਲੀ ਕਾਰਵਾਈ ਉੱਥੇ ਹੀ ਦੇਖਦੇ ਹਾਂ। ਉਹ ਲੜਕਾ ਡਾਕਟਰ ਨੂੰ ਦੱਸਦਾ ਹੈ ਕਿ ਮੈਨੂੰ ਤੁਹਾਡੀਆਂ ਸਾਰੀਆਂ ਗੱਲਾਂ ਯਾਦ ਨੇ ਜਿਹੜੀਆਂ ਤੁਸੀਂ ਉਹ 2 ਮਿੰਟ ਦੇ ਵਿੱਚ ਵਿੱਚ ਜਦੋਂ ਮੈਂ ਮਰਿਆ ਪਿਆ ਸੀ ਮੇਰੇ ਕੋਲ ਬਹਿ ਕੇ ਕੀਤੀਆਂ ਸਨ। ਇੱਥੋਂ ਤੱਕ ਕਿ ਮੈਨੂੰ ਇਹ ਵੀ ਪਤਾ ਹੈ ਕਿ ਕਦੋਂ ਐਂਬੂਲੈਂਸ ਸੱਜੇ ਹੱਥ ਨੂੰ ਮੁੜੀ ਸੀ ਤੇ ਕਦੋਂ ਖੱਬੇ ਹੱਥ ਨੂੰ ਮੁੜੀ ਸੀ। ਡਾਕਟਰ ਵੀ ਇਹ ਗੱਲਾਂ ਨੂੰ ਸੁਣ ਕੇ ਹੈਰਾਨ ਰਹਿ ਜਾਂਦੇ ਨੇ ਕਿ ਉਸ ਸਮੇਂ ਜਦੋਂ ਇਹ ਮਰਿਆ ਹੋਇਆ ਸੀ ਜਿਹੜੇ ਜਿਹੜੇ ਗੱਲਾਂ ਸਾਡੇ ਨਾਲ ਹੋਈਆਂ, ਐਨ ਬੈਨ ਇਹ ਮੁੰਡੇ ਨੇ ਕਿਵੇਂ ਉਹ ਸਾਰੀਆਂ ਗੱਲਾਂ ਬਿਲਕੁਲ ਸਹੀ ਦੱਸ ਦਿੱਤੀਆਂ। ਅਜਿਹੀ ਇੱਕ ਕਹਾਣੀ ਨਹੀਂ, ਹੋਰ ਵੀ ਪਤਾ ਹੀ ਨਹੀਂ ਕਿੰਨੀਆਂ ਅਜਿਹੀਆਂ ਕਹਾਣੀਆਂ ਨੇ। ਇਹਨਾਂ ਸਾਰੀਆਂ ਸੱਚੀ ਘਟਨਾਵਾਂ ਨੂੰ ਕਿਹਾ ਜਾਂਦਾ ਹੈ near death ਐਕਸਪੀਰੀਅੰਸ। ਇੱਕ ਸਾਇੰਟਿਸਟ ਹੋਏ ਨੇ ਚਾਰਲ ਬਰੂਸ ਜਿਨ੍ਹਾਂ ਦਾ ਨਾਮ ਸੀ, ਉਹਨਾਂ ਨੇ ਮੌਤ ਦੇ ਉੱਪਰ ਕਾਫੀ ਜ਼ਿਆਦਾ ਸਟੱਡੀ ਕੀਤੀ ਸੀ। ਇਹ ਸਾਇੰਟਿਸਟ ਨੂੰ ਬਹੁਤ ਜ਼ਿਆਦਾ ਕਿਉਰਿਓਸਿਟੀ ਰਹਿੰਦੀ ਸੀ ਕਿ ਜਦੋਂ ਇਨਸਾਨ ਮਰ ਜਾਂਦਾ ਹੈ ਉਸ ਤੋਂ ਬਾਅਦ ਉਸ ਦੇ ਨਾਲ ਕੀ ਕੀ ਹੁੰਦਾ ਹੈ ਉਹ ਜਾਣਨ ਦੇ ਵਿੱਚ। ਚਾਰਲ ਬਰੂਸ ਉਹ ਸਾਰੇ ਪੇਸ਼ੈਂਟ ਦੀ ਲਿਸਟ ਬਣਾਉਂਦੇ ਨੇ ਜਿਨ੍ਹਾਂ ਦੇ ਨਾਲ ਇਹ near death ਐਕਸਪੀਰੀਅੰਸ ਹੋਇਆ ਹੁੰਦਾ ਹੈ ਤੇ ਉਸ ਤੋਂ ਬਾਅਦ ਚਾਰਲ ਬਰੂਸ ਉਹ ਸਾਰੇ ਲੋਕਾਂ ਦੇ ਨਾਲ ਗੱਲ ਕਰਦੇ ਨੇ, ਉਹ ਸਾਰੇ ਪੇਸ਼ੈਂਟ ਦੇ ਨਾਲ ਗੱਲ ਕਰਦੇ ਨੇ ਜਿਨ੍ਹਾਂ ਨੇ ਮੌਤ ਨੂੰ ਨੇੜੇ ਤੋਂ ਦੇਖਿਆ ਸੀ, ਉਹਨਾਂ ਦੇ ਤਜਰਬਿਆਂ ਨੂੰ ਆਪਣੀ ਇੱਕ ਬੁੱਕ ਦੇ ਵਿੱਚ ਲਿਖਦੇ ਨੇ। ਉਹਨਾਂ ਸਾਰੇ ਪੇਸ਼ੈਂਟਾਂ ਦੇ ਨਾਲ ਗੱਲ ਕਰਨ ਤੋਂ ਬਾਅਦ, ਉਹਨਾਂ ਦੇ ਸਾਰੇ ਤਜਰਬਿਆਂ ਨੂੰ ਜਾਣਨ ਤੋਂ ਬਾਅਦ ਡਾਕਟਰ ਚਾਰਲ ਬਰੂਸ ਇਹ ਦਾਅਵਾ ਕਰਦੇ ਨੇ ਕਿ ਇਸ ਤਰ੍ਹਾਂ ਦੇ ਜਿਹੜੇ ਕੇਸ ਹੁੰਦੇ ਨੇ ਉਹਨਾਂ ਦੇ ਵਿੱਚ 5 ਸਟੇਜਾਂ ਹੁੰਦੀਆਂ ਨੇ। ਇਹ ਜਿਹੜੀਆਂ ਪੰਜੇ ਦੀਆਂ 5 ਸਟੇਜਾਂ ਨੇ, ਇਹ ਤਕਰੀਬਨ ਜਿੰਨੇ ਵੀ ਪੇਸ਼ੈਂਟ ਮਰ ਕੇ ਜਿਉਂਦਾ ਹੋਏ ਨੇ ਸਾਰਿਆਂ ਨੇ ਇਹ ਚੀਜ਼ਾਂ ਫੀਲ ਕੀਤੀਆਂ ਨੇ, ਇਹ 5 ਸਟੇਜਾਂ ਫੀਲ ਕੀਤੀਆਂ ਨੇ। ਇਹ 5 ਸਟੇਜਾਂ ਦੇ ਵਿੱਚੋਂ ਪਹਿਲੀ ਸਟੇਜ ਦੇ ਉੱਪਰ ਪੇਸ਼ੈਂਟ ਨੂੰ ਫੀਲ ਹੋਣ ਲੱਗ ਜਾਂਦਾ ਹੈ ਕਿ ਉਹ ਮਰਨ ਵਾਲਾ ਹੈ ਤੇ ਹੌਲੀ-ਹੌਲੀ ਉਸ ਦੀ ਆਤਮਾ ਉਸ ਦੀ ਬਾਡੀ ਦੇ ਵਿੱਚੋਂ ਨਿਕਲਣਾ ਸ਼ੁਰੂ ਕਰ ਦਿੰਦੀ ਹੈ ਤੇ ਪੇਸ਼ੈਂਟ ਫੀਲ ਕਰਦਾ ਹੈ ਕਿ ਉਸ ਦੇ ਸਰੀਰ ਦੇ ਵਿੱਚੋਂ ਆਤਮਾ ਨਿਕਲ ਕੇ ਉੱਪਰ ਨੂੰ ਜਾ ਰਹੀ ਹੈ। ਤੇ ਜਿਨ੍ਹਾਂ ਲੋਕਾਂ ਦੇ ਨਾਲ ਵੀ near death ਐਕਸਪੀਰੀਅੰਸ ਹੋਇਆ ਸੀ ਸਾਰਿਆਂ ਨੇ ਇਹੀ ਚੀਜ਼ ਦੱਸੀ ਸੀ ਕਿ ਇਸ ਤਰ੍ਹਾਂ ਦੇ ਨਾਲ ਸਾਡੀ ਆਤਮਾ ਉੱਪਰ ਨੂੰ ਜਾ ਰਹੀ ਸੀ ਤੇ ਸਾਨੂੰ ਸ਼ਾਂਤੀ ਫੀਲ ਹੋ ਰਹੀ ਸੀ। ਤੇ ਇਸ ਤੋਂ ਅਗਲੀ ਸਟੇਜ ਆਉਂਦੀ ਹੈ ਸਟੇਜ ਨੰਬਰ 2। ਸਟੇਜ ਨੰਬਰ 2 ਦੇ ਵਿੱਚ ਪੇਸ਼ੈਂਟ ਨੂੰ ਫੀਲ ਹੁੰਦਾ ਹੈ ਕਿ ਉਹਨਾਂ ਦੀ ਜਿਹੜੀ ਆਤਮਾ ਹੈ ਉਹ ਹਵਾ ਦੇ ਸਹਾਰੇ ਹਵਾ ਦੇ ਵਿੱਚ ਇੱਧਰ ਉੱਧਰ ਨੂੰ ਜਾ ਰਹੀ ਹੈ ਤੇ ਉਹ ਬਹੁਤ ਜ਼ਿਆਦਾ ਹਲਕੀ ਹੋ ਗਈ ਹੈ। ਸਟੇਜ ਨੰਬਰ 3 ਤੇ ਚਾਰਲਸ ਬਰੂਸ ਦੱਸਦੇ ਨੇ ਕਿ ਜਦੋਂ ਮੈਂ ਮਰ ਚੁੱਕੇ ਜਾਂ ਮਰਨ ਦਾ ਜਿਹੜਾ ਐਕਸਪੀਰੀਅੰਸ ਕੀਤਾ ਸੀ ਜਿਨ੍ਹਾਂ ਲੋਕਾਂ ਨੇ, ਉਹਨਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਦੇ ਵਿੱਚੋਂ 32% ਲੋਕਾਂ ਨੇ ਕਿਹਾ ਕਿ ਜਦੋਂ ਅਸੀਂ ਮਰਨ ਵਾਲੇ ਸੀ ਜਾਂ ਮਰ ਗਏ ਸੀ ਅਸੀਂ ਆਪਣੇ ਮਰੇ ਹੋਏ ਲੋਕਾਂ ਦੇ ਨਾਲ ਗੱਲਬਾਤ ਕੀਤੀ ਸੀ, ਅਸੀਂ ਆਪਣੇ ਸਕੇ ਸੰਬੰਧੀ ਅਤੇ ਯਾਰਾਂ ਦੋਸਤਾਂ ਦੇ ਨਾਲ ਜਿਹੜੇ ਪਹਿਲਾਂ ਮਰ ਚੁੱਕੇ ਸਨ ਉਹਨਾਂ ਦੇ ਨਾਲ ਵੀ ਗੱਲਾਂ ਕੀਤੀਆਂ ਸਨ। ਇਹਨਾਂ ਸਮੇਂ ਦੇ ਵਿੱਚ ਹੀ ਸਟੇਜ ਨੰਬਰ 4 ਤੇ ਹਰ ਇੱਕ ਪੇਸ਼ੈਂਟ ਨੂੰ ਇਹ ਚੀਜ਼ ਫੀਲ ਹੁੰਦੀ ਸੀ ਕਿ ਇੱਕ ਬਹੁਤ ਵੱਡੀ ਲਾਈਟ ਸਾਹਮਣੇ ਤੋਂ ਮੇਰੇ ਵੱਲ ਆ ਰਹੀ ਹੈ। ਤੇ ਜਿਹੜੀ ਸਟੇਜ ਨੰਬਰ 5 ਸੀ, ਉਸ ਦੇ ਵਿੱਚ ਸਾਰੇ ਪੇਸ਼ੈਂਟ ਨੇ ਕਿਹਾ ਸੀ ਕਿ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਅਸੀਂ ਚੰਗਾ ਕੀਤਾ ਹੈ, ਬੁਰਾ ਕੀਤਾ ਹੈ, ਸਾਰਾ ਫਲੈਸ਼ਬੈਕ 30 ਸੈਕਿੰਡ ਦੇ ਵਿੱਚ ਅਸੀਂ ਪੂਰਾ ਦੇਖ ਲਿਆ ਸੀ ਆਪਣੀ ਪੂਰੀ ਜ਼ਿੰਦਗੀ ਦਾ, ਕਿ ਅਸੀਂ ਕਿਹੜੇ-ਕਿਹੜੇ ਚੰਗੇ ਕੰਮ ਕੀਤੇ ਸੀ ਆਪਣੀ ਜ਼ਿੰਦਗੀ 'ਚ, ਕਿਹੜੇ-ਕਿਹੜੇ ਮਾੜੇ ਕੰਮ ਕੀਤੇ ਸੀ ਆਪਣੀ ਜ਼ਿੰਦਗੀ 'ਚ। ਜਦੋਂ ਅਸੀਂ ਮਰਨ ਵਾਲੇ ਸੀ, 30 ਸੈਕਿੰਡ ਦੇ ਵਿੱਚ ਅਸੀਂ ਪੂਰੀ ਆਪਣੀ ਜ਼ਿੰਦਗੀ ਨੂੰ ਦੇਖ ਲਿਆ ਸੀ। ਇਹ ਪੰਜ ਸਟੇਜਾਂ ਇਨਸਾਨ ਫੀਲ ਕਰਦਾ ਹੈ ਜਦੋਂ ਉਹ ਮਰਦਾ ਹੈ, ਇਹ ਕਹਿਣਾ ਸੀ ਸਾਇੰਟਿਸਟ ਚਾਰਲਸ ਬਰੂਸ ਦਾ। ਇਸ ਤੋਂ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਜਿਹੜੇ ਹਿੰਦੂ ਧਰਮ ਦੇ ਪੁਰਾਤਨ ਗ੍ਰੰਥ ਨੇ, ਜਿਵੇਂ ਕਿ ਗਰੁੜ ਪੁਰਾਣ, ਗਰੁੜ ਪੁਰਾਣ ਗ੍ਰੰਥ ਦੇ ਅੰਦਰ ਤਿੰਨ ਚੀਜ਼ਾਂ ਬਿਲਕੁਲ ਇਸ ਚੀਜ਼ ਦੇ ਨਾਲ ਮਿਲਦਿਆਂ ਜੁਲਦਿਆਂ ਦੱਸੀਆਂ ਗਈਆਂ ਨੇ ਕਿ ਜਦੋਂ ਇਨਸਾਨ ਮਰਦਾ ਹੁੰਦਾ ਹੈ ਤਾਂ ਉਸ ਦੇ ਨਾਲ ਇਹ ਹੁੰਦੀਆਂ ਨੇ। ਸਭ ਤੋਂ ਪਹਿਲੀ ਚੀਜ਼ ਇਸ ਗ੍ਰੰਥ ਦੇ ਵਿੱਚ ਦੱਸੀ ਗਈ ਹੈ ਗਰੁੜ ਪੁਰਾਣ ਦੇ ਵਿੱਚ ਕਿ ਜਦੋਂ ਇਨਸਾਨ ਮਰ ਰਿਹਾ ਹੁੰਦਾ ਹੈ, ਉਸ ਦੀ ਜਿਹੜੀ ਡੈਥ ਹੈ ਉਹ ਬਹੁਤ ਜ਼ਿਆਦਾ ਤੇਜ਼ ਨਹੀਂ ਹੁੰਦੀ, ਬਲਕਿ ਸਲੋਲੀ ਸਲੋਲੀ ਉਸ ਦੀ ਬਾਡੀ ਦੇ ਵਿੱਚੋਂ ਆਤਮਾ ਨਿਕਲਦੀ ਹੈ, ਉਸ ਦੀ ਡੈਥ ਹੁੰਦੀ ਹੈ। ਗਰੁੜ ਪੁਰਾਣ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਜਦੋਂ ਇਨਸਾਨ ਮਰ ਜਾਂਦਾ ਹੈ ਤਾਂ ਉਸ ਦੇ ਆਲੇ ਦੁਆਲੇ ਜਿਹੜੀਆਂ ਗੱਲਾਂ ਹੋ ਰਹੀਆਂ ਹੁੰਦੀਆਂ ਨੇ, ਇਨਸਾਨ ਉਹ ਸਾਰੀਆਂ ਗੱਲਾਂ ਸੁਣ ਸਕਦਾ ਹੈ। ਮਰਿਆ ਹੋਇਆ ਇਨਸਾਨ ਉਹ ਸਾਰੀਆਂ ਗੱਲਾਂ ਸੁਣਦਾ ਹੈ। ਤੀਜੀ ਚੀਜ਼ ਗਰੁੜ ਪੁਰਾਣ ਗ੍ਰੰਥ ਦੇ ਵਿੱਚ ਲਿਖੀ ਹੈ ਕਿ ਤੁਹਾਡੀ ਜਿਹੜੀ ਆਤਮਾ ਹੈ ਉਹ ਹੌਲੀ-ਹੌਲੀ ਤੁਹਾਡੀ ਬਾਡੀ ਦੇ ਵਿੱਚੋਂ ਨਿਕਲ ਕੇ ਉੱਪਰ ਵੱਲ ਨੂੰ ਜਾਣਾ ਸ਼ੁਰੂ ਕਰ ਦਿੰਦੀ ਹੈ। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਸਾਇੰਸ ਦੇ ਆਧਾਰ ਤੇ ਸਮਝਦੇ ਹਾਂ ਕਿ ਅਸਲ ਦੇ ਵਿੱਚ ਹੁੰਦਾ ਕੀ ਹੈ, ਸਾਇੰਸ ਇਹ ਚੀਜ਼ਾਂ ਨੂੰ ਕਿੱਦਾਂ ਐਕਸਪਲੇਨ ਕਰਦੀ ਹੈ। ਸਾਇੰਸ ਦੇ ਅਕੋਰਡਿੰਗ ਜਦੋਂ ਇਨਸਾਨ ਮਰਦਾ ਹੈ ਤਾਂ ਸਭ ਤੋਂ ਪਹਿਲਾਂ ਉਸ ਦਾ ਦਿਲ ਰੁਕਦਾ ਹੈ, ਦਿਲ ਪੰਪ ਕਰਨਾ, ਖੂਨ ਨੂੰ ਪੰਪ ਕਰਨਾ ਬੰਦ ਕਰ ਦਿੰਦਾ ਹੈ। ਜਿਵੇਂ ਹੀ ਇਨਸਾਨ ਦਾ ਦਿਲ ਰੁਕਦਾ ਹੈ, ਉਹ ਆਪਣਾ ਕੰਮ ਕਰਨਾ ਬੰਦ ਕਰ ਦਿੰਦਾ ਹੈ, ਤਾਂ ਇਨਸਾਨ ਦੇ ਸਰੀਰ ਦੇ ਅੰਦਰ ਖੂਨ ਦੀ ਕਮੀ ਹੋਣ ਲੱਗ ਜਾਂਦੀ ਹੈ। ਨਾਲ ਦੀ ਨਾਲ ਸਾਡੇ ਸਰੀਰ ਨੂੰ ਆਕਸੀਜਨ ਦੀ ਕਮੀ ਵੀ ਮਹਿਸੂਸ ਹੋਣ ਲੱਗ ਜਾਂਦੀ ਹੈ, ਕਿਉਂਕਿ ਦਿਲ ਹੀ ਹੈ ਜਿਹੜਾ ਆਕਸੀਜਨ ਨੂੰ ਪੰਪ ਕਰਕੇ ਸਾਡੇ ਸਰੀਰ ਦੇ ਹਰ ਇੱਕ ਹਿੱਸੇ ਤੱਕ ਪਹੁੰਚਾਉਂਦਾ ਹੈ, ਤੇ ਦਿਲ ਖੂਨ ਨੂੰ ਪੰਪ ਕਰਨਾ ਬੰਦ ਕਰ ਚੁੱਕਿਆ ਹੈ। ਇਸ ਕਰਕੇ ਆਕਸੀਜਨ ਵੀ ਸਰੀਰ ਦੇ ਅਲੱਗ-ਅਲੱਗ ਪਾਰਟ ਤੱਕ ਨਹੀਂ ਪਹੁੰਚ ਪਾਉਂਦੀ, ਤੇ ਇਸ ਵਜ੍ਹਾ ਦੇ ਕਾਰਨ ਜਿਹੜੇ ਸਾਡੇ ਸਰੀਰ ਦੇ ਅੰਗ ਨੇ, ਆਰਗਨ ਨੇ, ਉਹ ਹੌਲੀ-ਹੌਲੀ ਡੈਮੇਜ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਤੋਂ ਬਾਅਦ ਅਗਲਾ ਸਟੈਪ ਦੇ ਵਿੱਚ ਕੀ ਹੁੰਦਾ ਹੈ ਕਿ ਜਿੰਨੀ ਆਕਸੀਜਨ ਤੁਹਾਡੀ ਬਾਡੀ ਦੇ ਵਿੱਚ ਬਚੀ ਹੁੰਦੀ ਹੈ, ਦਿਲ ਰੁਕਣ ਤੋਂ ਬਾਅਦ ਉਹ ਸਾਰੀ ਦੀ ਸਾਰੀ ਆਕਸੀਜਨ ਤੁਹਾਡਾ ਦਿਮਾਗ ਯੂਜ਼ ਕਰਨ ਲੱਗ ਜਾਂਦਾ ਹੈ। ਤੇ ਜਿਵੇਂ ਹੀ ਸਾਰੀ ਆਕਸੀਜਨ ਸਾਡੇ ਦਿਮਾਗ ਦੇ ਵਿੱਚ ਜਾਂਦੀ ਹੈ, ਜਿਹੜੀ ਸਾਡੀ ਬਾਡੀ ਹੁੰਦੀ ਹੈ ਇਸ ਦੇ ਮਸਲ ਲੂਜ਼ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹੀ ਕਾਰਨ ਹੈ ਕਿ ਜਦੋਂ ਇਨਸਾਨ ਦੀ ਡੈਥ ਹੁੰਦੀ ਹੈ ਤਾਂ ਕਈ ਕੇਸਾਂ ਦੇ ਵਿੱਚ, ਮੋਸਟਲੀ ਜ਼ਿਆਦਾਤਰ ਕੇਸਾਂ ਦੇ ਵਿੱਚ ਇਨਸਾਨ ਦੀ ਟਾਇਲਟ ਨਿਕਲ ਜਾਂਦੀ ਹੈ, ਕਿਉਂਕਿ ਉਸ ਦਾ ਮਸਲ ਦੇ ਉੱਪਰ ਕੰਟਰੋਲ ਨਹੀਂ ਰਹਿੰਦਾ। ਇਸ ਕੰਡੀਸ਼ਨ ਤੱਕ ਆਉਂਦੇ ਆਉਂਦੇ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਥੋੜੀ ਬਹੁਤੀ ਆਕਸੀਜਨ ਬਚੀ ਹੁੰਦੀ ਹੈ ਉਹ ਇਕੱਲੇ ਦਿਮਾਗ ਕੋਲ ਹੁੰਦੀ ਹੈ, ਥੱਲੇ ਵਾਲਾ ਸਰੀਰ ਬਿਲਕੁਲ ਡੈੱਡ ਹੋ ਚੁੱਕਿਆ ਹੁੰਦਾ ਹੈ। ਤੇ ਇੱਥੇ ਹੀ ਆਉਂਦਾ ਹੈ ਉਹ ਸ਼ੌਕਿੰਗ ਫੈਕਟ, ਜਦੋਂ ਤੁਹਾਡੀ ਬਾਡੀ ਤਾਂ ਮਰ ਚੁੱਕੀ ਹੈ ਪਰ ਤੁਹਾਡਾ ਦਿਮਾਗ ਹਜੇ ਵੀ ਕੰਮ ਕਰ ਰਿਹਾ ਹੈ, ਕਿਉਂਕਿ ਉਸ ਦੇ ਵਿੱਚ ਹਜੇ ਥੋੜਾ ਸਮਾਂ ਹੋਰ ਅੱਗੇ ਚੱਲਣ ਦੀ ਆਕਸੀਜਨ ਬਾਕੀ ਹੈ। ਇੰਨੀ ਆਕਸੀਜਨ ਦੇ ਨਾਲ ਤੁਹਾਡਾ ਦਿਮਾਗ 30 ਸੈਕਿੰਡ ਤੋਂ ਲੈ ਕੇ 2 ਮਿੰਟ ਤੱਕ ਜਿਉਂਦਾ ਰਹਿ ਸਕਦਾ ਹੈ। ਇਹੀ ਉਹ ਪੰਜਵੀਂ ਸਟੇਜ ਹੈ ਸਾਇੰਸ ਦੇ ਅਨੁਸਾਰ, ਜਦੋਂ ਲੋਕਾਂ ਨੂੰ ਲੱਗਦਾ ਹੈ, ਜਿਨ੍ਹਾਂ ਨੇ ਮੌਤ ਨੇੜੇ ਐਕਸਪੀਰੀਅੰਸ ਕੀਤੀ ਹੈ, ਕਿ ਉਹ ਹਵਾ ਦੇ ਵਿੱਚ ਉੱਡਣ ਲੱਗ ਜਾਂਦੇ ਨੇ, ਮਰੇ ਹੋਏ ਲੋਕਾਂ ਦੇ ਨਾਲ ਗੱਲਾਂ ਕਰਨ ਲੱਗ ਜਾਂਦੇ ਨੇ। ਇਹ ਸਭ ਕੁਝ ਹੁੰਦਾ ਹੈ ਤੁਹਾਡੇ ਦਿਮਾਗ ਦੀ ਵਜ੍ਹਾ ਦੇ ਕਾਰਨ। ਸਾਇੰਸ ਨੇ ਰਿਸਰਚ ਕੀਤੀ ਹੈ, ਉਸ ਦੇ ਵਿੱਚ ਪਤਾ ਲੱਗਿਆ ਹੈ ਕਿ ਜਦੋਂ ਲਿਮਟਿਡ ਆਕਸੀਜਨ ਹੁੰਦੀ ਹੈ, ਉਦੋਂ ਤੁਹਾਡਾ ਦਿਮਾਗ ਵੀ ਸਾਰਾ ਕੰਮ ਨਹੀਂ ਕਰ ਰਿਹਾ ਹੁੰਦਾ, ਦਿਮਾਗ ਦੇ ਕੁਝ ਕੁ ਹਿੱਸੇ ਹੀ ਕੰਮ ਕਰ ਰਹੇ ਹੁੰਦੇ ਨੇ। ਤੇ ਲੋ ਆਕਸੀਜਨ ਦੇ ਵਿੱਚ ਇਨਸਾਨ ਦੇ ਦਿਮਾਗ ਦਾ ਉਹ ਹਿੱਸਾ ਜ਼ਿਆਦਾ ਐਕਟਿਵ ਹੋਇਆ ਹੁੰਦਾ ਹੈ ਜਿਹੜਾ ਸਾਨੂੰ ਸੁਪਨੇ ਦਿਖਾਉਂਦਾ ਹੈ। ਮਤਲਬ ਕਿ ਜਦੋਂ ਇਨਸਾਨ ਮਰਨ ਵਾਲਾ ਹੁੰਦਾ ਹੈ ਜਾਂ ਜਿਨ੍ਹਾਂ ਨੇ ਮੌਤ ਦਾ ਐਕਸਪੀਰੀਅੰਸ ਕੀਤਾ ਹੈ ਨੇੜੇ ਜਾ ਕੇ, ਉਹਨਾਂ ਨੂੰ ਜਿਹੜੀਆਂ ਚੀਜ਼ਾਂ ਫੀਲ ਹੋਈਆਂ ਨੇ ਕਿ ਉਹ ਹਵਾ ਦੇ ਵਿੱਚ ਉੱਡ ਰਹੇ ਨੇ, ਮਰੇ ਹੋਏ ਲੋਕਾਂ ਦੇ ਨਾਲ ਗੱਲਾਂ ਕਰ ਰਹੇ ਨੇ, ਇਹ ਸਾਰਾ ਕੁਝ ਉਹਨਾਂ ਦਾ ਦਿਮਾਗ ਹੀ ਕਰ ਰਿਹਾ ਸੀ, ਕਿਉਂਕਿ ਦਿਮਾਗ ਦਾ ਸੁਪਨੇ ਦਿਖਾਉਣ ਵਾਲਾ ਹਿੱਸਾ ਹੀ ਐਕਟਿਵ ਸੀ। ਉਸ ਹਿੱਸੇ ਦੇ ਵਿੱਚ ਹੀ ਦਿਮਾਗ ਦੇ ਥੋੜੀ ਬਹੁਤੀ ਉਸ ਸਮੇਂ ਆਕਸੀਜਨ ਸੀ, ਬਾਕੀ ਸਾਰਾ ਦਿਮਾਗ ਡੱਲ ਪਿਆ ਸੀ। ਸਾਇੰਸ ਦੇ ਅਕੋਰਡਿੰਗ ਸਾਇੰਟਿਸਟ ਚਾਰਲਸ ਬਰੂਸ ਦੀਆਂ ਜਿਹੜੀਆਂ 5 ਸਟੇਜਾਂ ਵਾਲੀ ਥਿਊਰੀ ਸੀ, ਉਹ ਬਿਲਕੁਲ ਗਲਤ ਹੈ, ਉਹ ਫੇਕ ਹੈ। ਜਦੋਂ ਇਨਸਾਨ ਮਰ ਚੁੱਕਿਆ ਹੁੰਦਾ ਹੈ, ਉਹ ਕੁਝ ਸਮੇਂ ਤੱਕ ਲੋਕਾਂ ਦੀਆਂ ਗੱਲਾਂ ਸੁਣ ਸਕਦਾ ਹੈ ਕਿ ਉਸ ਦੇ ਆਲੇ ਦੁਆਲੇ ਜਿਹੜੇ ਲੋਕ ਗੱਲਾਂ ਕਰ ਰਹੇ ਹੁੰਦੇ ਨੇ, ਕਿਉਂਕਿ ਉਸ ਦੇ ਦਿਮਾਗ ਦੇ ਵਿੱਚ ਉਨੀ ਆਕਸੀਜਨ ਹੁੰਦੀ ਹੈ। ਇਸ ਤੋਂ ਇਲਾਵਾ ਜਦੋਂ ਚਾਰਲਸ ਨੇ ਦੱਸਿਆ ਸੀ ਕਿ ਮਰਨ ਵਾਲੇ ਇਨਸਾਨ ਨੂੰ ਇੱਕ ਚਿੱਟੀ ਰੋਸ਼ਨੀ ਦਿਖਾਈ ਦਿੰਦੀ ਹੈ, ਜਦੋਂ ਸਾਇੰਸ ਨੇ ਇਸ ਦੇ ਉੱਪਰ ਰਿਸਰਚ ਕੀਤੀ ਤਾਂ ਪਤਾ ਲੱਗਿਆ ਕਿ ਉਹ ਚਿੱਟੀ ਜਿਹੜੀ ਰੋਸ਼ਨੀ ਸੀ ਉਹ ਆਪਰੇਸ਼ਨ ਥੀਏਟਰ ਦੀ ਲਾਈਟ ਸੀ, ਤੇ ਉਹ ਆਪਰੇਸ਼ਨ ਥੀਏਟਰ ਦੀ ਲਾਈਟ ਮਰੀਜ਼ਾਂ ਨੇ ਫੀਲ ਕੀਤੀ ਸੀ ਜਦੋਂ ਉਹਨਾਂ ਦੇ ਨਾਲ ਸਰਜਰੀ ਵਗੈਰਾ ਚੱਲ ਰਹੀ ਸੀ, ਉਸ ਸਮੇਂ ਉਹਨਾਂ ਦੀ ਡੈਥ ਹੋਣ ਵਾਲੀ ਸੀ। ਮਤਲਬ ਕਿ ਸਾਇੰਸ ਇਸ ਫੈਕਟ ਨੂੰ ਵੀ ਨਾ ਕਰ ਦਿੰਦੀ ਹੈ ਕਿ ਚਿੱਟੀ ਤਰ੍ਹਾਂ ਦੀ ਕੋਈ ਵੀ ਰੋਸ਼ਨੀ ਉੱਪਰੋਂ ਨਹੀਂ ਆਉਂਦੀ, ਇਹ ਸਿਰਫ ਇਲੂਜ਼ਨ ਹੈ। ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਸਾਇੰਸ ਦੇ ਜਿਹੜੀਆਂ ਇਹ ਤਿੰਨ ਚੀਜ਼ਾਂ ਦੱਸੀਆਂ ਨੇ ਕਿ ਇਨਸਾਨ ਜਦੋਂ ਮਰ ਰਿਹਾ ਹੁੰਦਾ ਹੈ ਉਸ ਦੇ ਨਾਲ ਇਹ ਹੁੰਦੀਆਂ ਨੇ, ਇਹਨਾਂ ਤਿੰਨਾਂ ਦੇ ਵਿੱਚੋਂ ਦੋ ਚੀਜ਼ਾਂ ਤਾਂ ਪੁਰਾਣੇ ਹਿੰਦੂ ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ ਨੇ। ਪਹਿਲੀ ਗੱਲ ਜਿਹੜੀ ਹਿੰਦੂ ਗਰੁੜ ਪੁਰਾਣ ਗ੍ਰੰਥ ਦੇ ਵਿੱਚ ਲਿਖੀ ਹੋਈ ਹੈ ਕਿ ਇਨਸਾਨ ਦੀ ਜਿਹੜੀ ਮੌਤ ਹੈ ਉਹ ਸਲੋਲੀ ਸਲੋਲੀ ਹੁੰਦੀ ਹੈ, ਇੰਨੀ ਜ਼ਿਆਦਾ ਤੇਜ਼ ਨਹੀਂ ਹੁੰਦੀ, ਬਲਕਿ ਹੌਲੀ ਹੌਲੀ ਇਨਸਾਨ ਮਰਦਾ ਹੈ, ਇੱਕਦਮ ਉਸ ਨੂੰ ਮੌਤ ਨਹੀਂ ਆਉਂਦੀ। ਇਹ ਚੀਜ਼ ਵੀ ਸਾਇੰਸ ਨੇ ਪ੍ਰੂਵ ਕਰ ਦਿੱਤੀ ਹੈ ਕਿ ਪਹਿਲਾਂ ਦਿਲ ਰੁਕਦਾ ਹੈ, ਫਿਰ ਆਰਗਨ ਹੌਲੀ ਹੌਲੀ ਡੈਮੇਜ ਹੁੰਦੇ ਨੇ, ਫਿਰ ਹੌਲੀ ਹੌਲੀ ਇੱਕ ਇੱਕ ਕਰਕੇ ਸਰੀਰ ਦੇ ਅੰਗ ਖੜਨ ਲੱਗ ਜਾਂਦੇ ਨੇ, ਇੱਕਦਮ ਇਨਸਾਨ ਦੀ ਮੌਤ ਨਹੀਂ ਹੁੰਦੀ। ਦੂਜੀ ਚੀਜ਼ ਜਿਹੜੀ ਪੁਰਾਤਨ ਗ੍ਰੰਥਾਂ ਦੇ ਵਿੱਚ ਲਿਖੀ ਗਈ ਹੈ ਕਿ ਜਦੋਂ ਇਨਸਾਨ ਮਰ ਜਾਂਦਾ ਹੈ ਉਸ ਦੇ ਆਲੇ ਦੁਆਲੇ ਜਿਹੜੇ ਲੋਕ ਗੱਲਾਂ ਕਰ ਰਹੇ ਹੁੰਦੇ ਨੇ ਉਸ ਨੂੰ ਉਹ ਸੁਣਦੇ ਨੇ। ਇਹ ਚੀਜ਼ ਵੀ ਸਾਇੰਸ ਨੇ ਪ੍ਰੂਵ ਕਰ ਦਿੱਤੀ ਹੈ ਕਿ ਇਹ ਬਿਲਕੁਲ ਸੱਚ ਹੈ, ਜਦੋਂ ਇਨਸਾਨ ਮਰ ਜਾਂਦਾ ਹੈ ਉਸ ਦੇ ਦਿਮਾਗ ਦੇ ਵਿੱਚ ਉਨੀ ਕੁ ਆਕਸੀਜਨ ਜ਼ਰੂਰ ਹੁੰਦੀ ਹੈ ਜਿਸ ਦੇ ਨਾਲ ਉਹ 2-4 ਮਿੰਟ ਆਲੇ ਦੁਆਲੇ ਜਿਹੜੀਆਂ ਉਸ ਦੀਆਂ ਗੱਲਾਂ ਹੋ ਰਹੀਆਂ ਨੇ ਉਹਨਾਂ ਨੂੰ ਸੁਣ ਸਕਦਾ ਹੈ। ਤੇ ਤੀਜੀ ਚੀਜ਼ ਜਿਸ ਨੂੰ ਸਾਇੰਸ ਨਹੀਂ ਮੰਨ ਰਹੀ ਉਹ ਹੈ ਜੀ ਆਤਮਾ ਦਾ ਸਰੀਰ ਦੇ ਵਿੱਚੋਂ ਬਾਹਰ ਨਿਕਲ ਕੇ ਜਾਣਾ। ਪੁਰਾਤਨ ਗ੍ਰੰਥ ਤਾਂ ਕਹਿੰਦੇ ਨੇ ਕਿ ਸਰੀਰ ਦੇ ਅੰਦਰ ਇੱਕ ਆਤਮਾ ਹੁੰਦੀ ਹੈ, ਜਦੋਂ ਇਨਸਾਨ ਦੀ ਮੌਤ ਹੁੰਦੀ ਹੈ ਉਹ ਸਰੀਰ ਦੇ ਵਿੱਚੋਂ ਬਾਹਰ ਨਿਕਲ ਕੇ ਚਲੀ ਜਾਂਦੀ ਹੈ, ਪਰ ਸਾਇੰਸ ਇਹ ਚੀਜ਼ ਨੂੰ ਨਹੀਂ ਮੰਨਦਾ ਕਿ ਆਤਮਾ ਵਰਗੀ ਕੋਈ ਚੀਜ਼ ਇਨਸਾਨ ਦੇ ਅੰਦਰ ਹੁੰਦੀ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਸਾਇੰਸ ਦੀਆਂ ਤਿੰਨ ਗੱਲਾਂ ਦੇ ਵਿੱਚੋਂ ਦੋ ਗੱਲਾਂ ਪੁਰਾਤਨ ਗ੍ਰੰਥਾਂ ਦੇ ਵਿੱਚ ਬਿਲਕੁਲ ਸਹੀ ਨਿਕਲੀਆਂ ਨੇ, ਤਾਂ ਕੀ ਪਤਾ ਤੀਜੀ ਗੱਲ ਵੀ ਸਹੀ ਹੋਵੇ। ਹੋ ਸਕਦਾ ਹੈ ਅੱਜ ਸਾਡੇ ਕੋਲ ਇੰਨੀ ਜ਼ਿਆਦਾ ਐਡਵਾਂਸ ਸਾਇੰਸ ਹੀ ਨਹੀਂ ਜਿਸ ਕਾਰਨ ਸਾਨੂੰ ਪਤਾ ਲੱਗੇ ਕਿ ਸਾਡੇ ਸਰੀਰ ਦੇ ਵਿੱਚੋਂ ਮਰਨ ਤੋਂ ਬਾਅਦ ਕੋਈ ਚੀਜ਼ ਨਿਕਲਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਟੈਕਨੋਲੋਜੀ ਐਡਵਾਂਸ ਹੋ ਜਾਵੇਗੀ, ਸ਼ਾਇਦ ਪਤਾ ਲੱਗ ਜਾਵੇ ਕਿ ਇਨਸਾਨ ਜਦੋਂ ਮਰਦਾ ਹੈ ਉਸ ਦੇ ਸਰੀਰ ਦੇ ਵਿੱਚੋਂ ਕੋਈ ਆਤਮਾ ਨਾਮ ਦੀ ਚੀਜ਼ ਬਾਹਰ ਨਿਕਲਦੀ ਹੈ। ਤੁਹਾਡਾ ਕੀ ਸੋਚਣਾ ਹੈ ਕਿ ਮਰਨ ਤੋਂ ਬਾਅਦ ਇਨਸਾਨ ਦੇ ਸਰੀਰ ਦੇ ਵਿੱਚ ਆਤਮਾ ਹੁੰਦੀ ਹੈ ਜਾਂ ਕੁਝ ਵੀ ਨਹੀਂ ਹੁੰਦਾ? ਇਹ ਕਹਿਣ ਦੀਆਂ ਗੱਲਾਂ ਨੇ, ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਣਾ। ਧੰਨਵਾਦ।